ਔਰੰਗਿਆ ਤੂੰ ਜਾਣਿਆ ਕੀ, ਉਹ ਪੁੱਤ ਮੇਰੇ ਚਾਰ ਨੇ। ਜੋਰਾਵਰ ਫਤਿਹ ਸਿੰਘ, ਅਜੀਤ ਤੇ ਜੁਝਾਰ ਨੇ।
ਵਾਹ,
ਇੱਕ ਬੂੰਦ ਵਿੱਚੋਂ ਕਈ ਜੰਮਦੇ ਹਜ਼ਾਰ ਨੇ। ਤੂੰ ਖਾ ਗਿਆ ਭੁਲੇਖਾ, ਕੱਲੇ ਪੁੱਤ ਮੇਰੇ ਚਾਰ ਨੇ।
ਕੀ ਬਾਤ ਹੈ ਜੀ, ਵਾਹ,
ਇਹ ਮੌਤ ਵਿੱਚੋਂ ਜੰਮੇ ਪੰਜ ਕੱਕਿਆਂ ਦੇ ਧਾਰਨੀ। ਇਹ ਮੌਤ ਵਿੱਚੋਂ ਜੰਮੇ ਪੰਜ ਕੱਕਿਆਂ ਦੇ ਧਾਰਨੀ। ਸਿੱਖ ਲਈ ਆ ਇਹਨਾਂ ਜਿੰਦ ਦੂਜਿਆਂ ਤੋਂ ਵਾਰਨੀ। ਇਹ ਅੱਤ ਦੇ ਲੜਾਕੇ, ਇਹ ਉੱਚੇ ਕਿਰਦਾਰ ਨੇ। ਤੂੰ ਖਾ ਗਿਆ ਭੁਲੇਖਾ, ਕੱਲੇ ਪੁੱਤ ਮੇਰੇ ਚਾਰ ਨੇ।
ਕੀ ਬਾਤ ਹੈ ਜੀ।